SC ਲੋਕਾਂ ਨੂੰ ਜਾਂ ਕਹਿ ਲਓ ਗਰੀਬ ਲੋਕਾਂ ਨੂੰ ਲੀਡਰ ਹੀ ਨਹੀਂ ਮੰਨਦੇ। SC ਭਰਾਵਾਂ ਨੂੰ, SC ਵੀਰਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ, ਭਰਾਵੋ, ਕਿਸੇ ਵੀ ਪਾਰਟੀ ਨੂੰ ਵੋਟ ਨਾ ਪਾਓ। ਜਿੱਤ ਕੇ ਬਲਾਕ ਸੰਮਤੀ ਮੈਂਬਰ ਬਣਨਗੇ ਇਹ ਨਾਮ ਦੇ ਜਿੱਤ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣਨਗੇ, ਪਰ ਇਹਨਾਂ ਦੀ ਸੁਣਨੀ ਮੰਨਣੀ ਤਾਂ ਹੈਗੀ ਨਹੀਂ ਕਿਸੇ ਨੇ, ਫਾਇਦਾ ਕੀ ਆ?
ਜੀ, ਸਤਿ ਸ਼੍ਰੀ ਅਕਾਲ ਸਾਥੀਓ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਨਿੱਜੀ ਵਿਚਾਰਾਂ ਵਿੱਚ। ਅੱਜ ਸਾਡੇ ਦਰਮਿਆਨ ਪਹੁੰਚੇ ਹੋਏ ਨੇ ਸਰਦਾਰ ਕੁਲਦੀਪ ਸਿੰਘ ਸਾਗਰ ਜੀ, ਜੋ ਕਿ ਪਿੰਡ ਸਪਾਲ ਦੇ ਵਸਨੀਕ ਹਨ ਤੇ ਆਪਣੇ SC ਸਮਾਜ ਦੇ ਮੁੱਖ ਬੁਲਾਰੇ ਤੇ ਇੱਕ ਨਿਧੜਕ ਯੋਧੇ ਵਾਂਗ ਜਾਣੇ ਜਾਂਦੇ ਹਨ। ਆਓ ਜੀ ਆਇਆਂ ਕਰਦੇ ਹਨ ਸਰਦਾਰ ਜੀ ਦਾ। ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਤੁਹਾਡਾ ਵੀ।
ਆਓ ਅੱਜ ਗੱਲਬਾਤ ਕਰਦੇ ਹਾਂ ਪੰਜਾਬ ਦੇ ਮੁੱਖ ਵਿਸ਼ਿਆਂ ਦੇ ਵਿੱਚੋਂ ਇੱਕ ਵਿਸ਼ਾ, ਜੋ ਕਿ ਅੱਜ ਕੱਲ੍ਹ ਚੱਲ ਰਹੀਆਂ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦਾ ਹੈ। ਸਰਦਾਰ ਜੀ, ਤੁਹਾਡੇ ਕੋਲ ਇੱਕ ਗੱਲ ਪੁੱਛਣਾ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ SC ਸੀਟਾਂ ਆਈਆਂ ਹਨ, ਵੀ ਉੱਥੇ ਕੈਂਡੀਡੇਟ ਲੱਭੇ ਕਿਉਂ ਨਹੀਂ ਗਏ ਜਾਂ ਲੇਟ ਕਿਉਂ ਲੱਭੇ ਗਏ? ਇੱਕ ਵੱਡੀ ਗੱਲਬਾਤ ਹੈ, ਸੋਸ਼ਲ ਮੀਡੀਆ 'ਤੇ ਵੀ ਅਸੀਂ ਵੇਖਦੇ ਹਾਂ ਬਈ ਇਹ ਗੱਲ ਚਰਚਿਤ ਹੈ ਵੀ ਇੱਕ ਚਿਹਰਾ ਜੇ ਮਨਾ ਕੇ ਆਉਂਦੇ ਆ ਐਸਸੀਆਂ ਦਾ, ਉਹ ਸ਼ਾਮ ਤੱਕ ਜਵਾਬ ਦੇ ਜਾਂਦਾ ਹੈ। ਕੀ ਇਹ ਗੱਲ ਸੱਚੀ ਹੈ? ਇਹ ਵੀ ਚਾਨਣਾ ਪਾਓ ਤੇ ਇਹ ਵੀ ਗੱਲ ਦੱਸੋ ਵੀ ਇਹ ਲੇਟ ਕਿਉਂ ਲੱਭੇ ਗਏ, ਜ਼ਰੂਰ ਦੱਸੋ।
ਪਤਾ ਗੱਲ ਕੀ ਹੈ ਵੀਰੇ, ਸੋਸ਼ਲ ਮੀਡੀਆ ਤੇ ਜਿਹੜੀ ਆਪਾਂ ਨੂੰ ਗੱਲਬਾਤ ਪਤਾ ਲੱਗਣੀ ਸੀਗੀ ਉਹ ਤਾਂ ਬਾਅਦ ਦੀ ਆ, ਪਰ ਮੌਜੂਦਾ ਟਾਈਮ ਜਿਹੜੀ ਆਪਣੀ ਬਲਾਕ ਸੰਮਤੀ ਸੀਟ ਉਹ ਵੀ SC ਆ ਤੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਆ ਉਹ ਵੀ SC ਆ।
ਜੀ। ਹਾਂਜੀ।
ਤੇ ਆਪਾਂ ਨੂੰ ਪਤਾ ਹੀ ਹੈ ਕਿ ਇੱਥੇ ਵੀ ਕੈਂਡੀਡੇਟ ਕਿੰਨਾ ਲੇਟ ਲੱਭਿਆ।
ਜੀ।
ਉਹਦਾ ਕਾਰਨ ਇਹ ਆ ਵੀਰੇ, ਕਿਉਂਕਿ ਇਹ ਜਿੰਨੀਆਂ ਵੀ ਪਾਰਟੀਆਂ ਵਾਲੇ ਆ, SC ਲੋਕਾਂ ਨੂੰ ਜਾਂ ਕਹਿ ਲਓ ਗਰੀਬ ਲੋਕਾਂ ਨੂੰ ਲੀਡਰ ਹੀ ਨਹੀਂ ਮੰਨਦੇ।
ਅੱਛਾ ਜੀ।
ਜਿਹੜੇ ਗੱਲ ਕਰਕੇ ਮੈਨੂੰ ਇਦਾਂ ਲੱਗਿਆ ਵਾ, ਕਿਉਂਕਿ ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਬਤੌਰ ਵਰਕਰ ਮੈਂ ਕੰਮ ਕੀਤਾ, ਪਰ ਬਤੌਰ ਲੀਡਰਸ਼ਿਪ ਦੇ ਤੌਰ ਤੇ ਵੀ ਕੰਮ ਕੀਤਾ, ਪਰ ਇਹ ਸਾਡੇ ਬੰਦਿਆਂ ਨੂੰ ਲੀਡਰ ਨਹੀਂ ਮੰਨਦੇ।
ਅੱਛਾ ਜੀ, ਤੁਹਾਡੇ ਕਹਿਣ ਮੁਤਾਬਕ ਵੀ ਇਹ ਗੱਲ ਵੀ ਹੈ ਜੋ ਤੁਸੀਂ ਦੱਸੀ ਹੈ ਵੀ ਸਾਡੇ ਲੋਕਾਂ ਨੂੰ ਜਾਂ SC ਸਮਾਜ ਦੇ ਲੋਕਾਂ ਨੂੰ ਇਹ ਪਾਰਟੀਆਂ ਵਾਲੇ ਲੀਡਰ ਹੀ ਨਹੀਂ ਮੰਨਦੇ, ਜਿਸ ਕਰਕੇ ਬਈ ਇਹਨਾਂ ਨੂੰ ਕੈਂਡੀਡੇਟ ਮਿਲੇ ਹੀ ਨਹੀਂ ਜਾਂ ਲੇਟ ਮਿਲੇ।
ਬਈ ਥੋੜਾ ਪਿੱਛੇ ਚਲਿਆ ਜਾ, ਜਦੋਂ ਆਪਣੀ ਗੱਲਬਾਤ ਹੋਈ ਸੀ ਇੱਕ ਵਾਰੀ ਗੁਰੂ ਘਰ ਦੇ ਵਿੱਚ, ਤੇ ਤੁਸੀਂ ਮੈਨੂੰ ਪੁੱਛਿਆ ਕਿਹਾ ਸੀਗਾ ਕਿ ਯਾਰ ਸ਼੍ਰੀ ਹੰਸਰਾਜ ਹੰਸ ਨੇ ਬੜੀਆਂ ਪਾਰਟੀਆਂ ਬਦਲੀਆਂ ਯਾਰ, ਕਾਰਨ ਠੀਕ ਆ, ਅਕਾਲੀ ਦਲ ਵਿੱਚ ਵੀ ਰਹੇ, ਸ਼ਾਇਦ ਉਹ ਕਾਂਗਰਸ ਵਿੱਚ ਵੀ ਰਹੇ ਹੋਣ, BJP party ਵਿੱਚ ਵੀ ਗਏ। ਤਾਂ ਉਹਦਾ ਕਾਰਨ ਸੀਗਾ, ਜਿੱਦਾਂ ਸੋਸ਼ਲ ਮੀਡੀਆ ਤੇ ਵੀ ਪਤਾ ਲੱਗਿਆ ਤੇ ਮੈਂ ਜਲੰਧਰ ਸ਼ਹਿਰ ਵਿੱਚ ਤੁਹਾਨੂੰ ਪਤਾ ਕਾਫੀ ਮੇਰਾ ਆਉਣਾ ਜਾਣਾ ਸੀਗਾ, ਮੈਨੂੰ ਤਾਂ ਪਤਾ ਲੱਗਿਆ ਕਿ ਜਿਹੜੇ ਸ਼੍ਰੀ ਹੰਸਰਾਜ ਜੀ ਹੰਸ ਸੀਗੇ ਉਹ SC ਸਮਾਜ ਤੋਂ ਸੀਗੇ। ਉਹ ਜਦੋਂ ਵੀ ਕਿਸੇ ਪਾਰਟੀ ਵਿੱਚ ਜਾਂਦੇ ਸੀ ਤੇ ਉਹ ਆਪਣੀ ਪਾਰਟੀ ਦੇ ਵਿੱਚ, ਉਸ ਪਾਰਟੀ ਦੇ ਵਿੱਚ ਆਪਣੇ ਸਮਾਜ ਦੀ ਗੱਲ ਕਰਦੇ ਸੀ, ਗੱਟ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ ਗੱਲ ਕਰਦੇ ਸੀਗੇ, ਆਮ ਦਿਹਾੜੀਦਾਰਾਂ ਦੀ ਗੱਲ ਕਰਦੇ ਸੀਗੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਿਧਾਂਤ ਦੀ ਗੱਲ ਕਰਦੇ ਸੀਗੇ।
ਤੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਦੀ ਗੱਲ ਕਰਦੇ ਸੀਗੇ, ਔਰ ਜਦੋਂ ਉਹ ਗੱਲ ਕਰਦੇ ਸੀ, ਕਿਤੇ ਨਾ ਕਿਤੇ ਇਹਨਾਂ ਪਾਰਟੀਆਂ ਦੇ ਉੱਚ ਅਹੁਦਿਆਂ ਤੇ ਬੈਠੇ ਜਨਰਲ ਲੋਕਾਂ ਨੂੰ ਇਸ ਗੱਲ ਦੀ ਤਕਲੀਫ ਹੁੰਦੀ ਸੀ ਤੇ ਫਿਰ ਉਹਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਂਦਾ ਸੀ। ਮਤਲਬ ਕਹਿਣ ਦਾ ਕਿ ਉਹਨਾਂ ਚਾਅ ਨਾਲ ਇਹਨਾਂ ਪਾਰਟੀਆਂ ਨੂੰ ਨਹੀਂ ਸੀ ਬਦਲਿਆ।
ਜੀ, ਤੁਹਾਡੇ ਦਰਮਿਆਨ ਇੱਕ ਹੋਰ ਸਵਾਲ ਰੱਖਦੇ ਹਾਂ ਵੀ ਤੁਸੀਂ ਦੱਸੋ ਵੀ ਸਾਰੇ ਜਨਰਲ ਲੋਕ ਮਾੜੇ ਨੇ?
ਨਹੀਂ, ਸਾਰੇ ਜਨਰਲ ਲੋਕ ਮਾੜੇ ਨਹੀਂ ਹੋ ਸਕਦੇਗੇ, ਕਿਉਂਕਿ ਤੁਸੀਂ ਜਿਹੜਾ ਗੁਰਪ੍ਰੀਤ ਮਿੰਟੂ ਆ ਜਿਹੜਾ ਉਹ ਮੁੰਡਾ ਮਨੁੱਖਤਾ ਦੀ ਸੇਵਾ ਵਾਲੀ ਸੇਵਾ ਕਰਦਾ, ਉਹ ਵੀ ਜਨਰਲ ਆ ਨਾ, ਹਨਾ?
ਜੀ, ਜੀ ਜੀ ਬਿਲਕੁਲ।
ਤੇ ਇੱਕ ਪਾਸੇ ਘਟੀਆ ਮਾਨਸਿਕਤਾ ਦੀ ਝਲਕ ਪੈਂਦੀ ਆ ਰਾਜੇ ਵੜਿੰਗ ਦੇ ਵਿੱਚੋਂ ਵੀ।
ਜੀ।
ਤੁਸੀਂ ਪਿੱਛੇ ਜੇ ਦੇਖਿਆ ਨਾ ਕਿ ਇੱਕ ਬੰਦਾ 10ਵੀਂ ਪਾਸ ਬੰਦਾ, ਠੀਕ ਆ, 8 ਵਾਰੀ MP ਬਣੇ ਬੰਦੇ ਦੇ ਉੱਪਰ, ਠੀਕ ਆ, MA ਦੀ ਪੜ੍ਹਾਈ ਖਾਲਸਾ ਕਾਲਜ ਮੁੰਬਈ ਤੋਂ ਕੀਤੀ ਔਰ BA Khalsa college ਸ਼ਾਇਦ ਜਲੰਧਰ ਤੋਂ ਕੀਤੀ, ਔਰ ਬਤੌਰ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਇੱਕ ਬੰਦੇ ਦੇ ਉੱਪਰ ਵੱਡਾ ਸਵਾਲ ਚੱਕਿਆ ਕਿ ਉਹਦਾ ਰੰਗ ਕਾਲਾ ਸੀ, ਕਿ ਉਹ ਬੰਦਾ ਐਸਸੀ ਸੀ, ਠੀਕ ਆ।
ਬਿਲਕੁਲ। ਬਿਲਕੁਲ।
ਉਹਨੂੰ ਕਿਆ ਕਿਹਾ ਸੀ ਇਹਨੇ, ਇੰਦਰਾ ਗਾਂਧੀ ਨੇ, ਬੀਬਾ ਜੀ ਨੇ ਇਹ ਚੁੱਕ ਕੇ ਉਹਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਜੀ।
ਗੱਲ ਤੇ ਆ ਵਾ ਨਾ, ਠੀਕ ਆ, ਮੈਨੂੰ ਦੇਸ਼ ਦਾ ਗ੍ਰਹਿ ਮੰਤਰੀ ਬਣਾ ਕੇ ਵੇਖੋ।
ਬਿਲਕੁਲ।
ਬਈ ਉਹਦੇ 'ਚ ਕੁਆਲਿਟੀ ਸੀ ਨਾ, ਠੀਕ ਆ, ਪਰ ਕਿਤੇ ਨਾ ਕਿਤੇ ਇਹਨਾਂ ਨੂੰ ਉਹਦੀ ਕੁਆਲਿਟੀ ਤੇ ਵੀ ਜੈਲਸੀ ਹੈ।
ਬਿਲਕੁਲ। ਬਿਲਕੁਲ। ਪਿੱਛੇ ਜੇ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ CM ਐਲਾਨਿਆ ਸੀ, ਪ੍ਰਤਾਪ ਸਿੰਘ ਬਾਜਵਾ ਜੀ ਵਰਗੇ, ਰਾਜੇ ਵੜਿੰਗ ਜੀ ਵਰਗੇ ਤੇ ਸੁਨੀਲ ਜਾਖੜ ਜੀ ਵਰਗੇ ਨੇ ਵੀ ਕੁਝ ਕੁ ਨਫ਼ਰਤੀ ਬਿਆਨ ਦਿੱਤੇ ਸੀ। ਹਾਲਾਂਕਿ ਬਾਅਦ 'ਚੋਂ ਇਹ ਹਫ਼ਤੇ ਦੇ ਵਿੱਚ ਵਿੱਚ ਮਾਫੀ ਜ਼ਰੂਰ ਮੰਗ ਲੈਂਦੇ ਨੇ, ਪਰ ਜਿੱਥੋਂ ਤੱਕ ਮੇਰਾ ਜਾਣਨਾ ਹੈ ਜਾਂ ਤੁਹਾਡੀ ਸਲਾਹ ਲੈਂਦੇ ਆ ਬਈ ਇਹਨਾਂ ਦੀ ਦਿਲਾਂ 'ਚੋਂ ਉਹ ਗੱਲ ਜਾਂਦੀ ਹੈ ਜਾਂ ਨਹੀਂ?
ਮਾਫੀ ਪਤਾ ਕੀ ਹੈ ਵੀਰੇ, ਗੱਲ ਇਦਾਂ ਵਾ ਵੀ ਮੰਨ ਲਓ ਜੋ ਸਾਡੇ ਅੰਦਰ ਹੈ ਨਾ ਕੁਦਰਤ, ਕੁਦਰਤ ਕੀ ਹੈ? ਕੁਦਰਤ ਇਹੀ ਹੈ ਕਿ ਜੋ ਸਾਡੇ ਅੰਦਰ ਆ ਉਹ ਸਾਡੇ ਬਾਹਰ ਆਉਂਦਾ ਨਾ।
ਬਿਲਕੁਲ।
ਕੁਦਰਤ ਇਹਨੂੰ ਕਹਿੰਦੇ ਨਾ।
ਬਿਲਕੁਲ।
ਕੁਦਰਤ ਇਹੀ ਆ ਕਿ ਜੋ ਸਾਡੇ ਅੰਦਰ ਆ ਉਹੀ ਸਾਡੇ ਬਾਹਰ ਆਉਂਦਾ ਵਾ।
ਬਿਲਕੁਲ।
ਉਹ ਕੁਦਰਤੀ ਗੱਲ ਹੈ ਕਿ ਜੋ ਇਹਨਾਂ ਦੇ ਅੰਦਰ ਹੁੰਦਾ ਵਾ ਉਹ ਕੁਦਰਤੀ ਅਚਾਨਕ ਹੀ ਆਪਣੇ ਆਪ ਹੀ ਬਾਹਰ ਆ ਜਾਂਦਾ, ਔਰ ਬਾਹਰ ਆਉਣ ਤੋਂ ਬਾਅਦ ਫਿਰ ਇਹਨਾਂ ਦੀ ਮਾਫੀ ਮੰਗਣਾ ਤਾਂ ਇਹਨਾਂ ਦੀ ਮਜਬੂਰੀ ਬਣ ਜਾਂਦੀ ਨਾ।
ਬਿਲਕੁਲ।
ਠੀਕ ਆ, ਫਿਰ ਮੁੜ ਕੇ ਮਾਫੀ ਮੰਗ ਲੈਂਦੇ ਆ। ਪਰ ਮਾਫੀ ਮੰਗਣ ਨਾਲ ਉਹ ਜਿਹੜੀ ਇਹਨਾਂ ਦੇ ਅੰਦਰ ਨਫ਼ਰਤ ਚੱਲਦੀ ਪਈ ਜਾਂ ਨਫ਼ਰਤ ਵਾਲਾ ਜੋ ਇਹਨਾਂ ਦੇ ਅੰਦਰ ਚੱਲਦਾ ਪਿਆ ਵਾ, ਉਹ ਖਤਮ ਤੇ ਨਾ ਹੋ ਜਾਂਦਾ।
ਬਿਲਕੁਲ। ਬਿਲਕੁਲ। ਤੁਹਾਡੇ ਦਰਮਿਆਨ ਇੱਕ ਹੋਰ ਸਵਾਲ ਰੱਖਦੇ ਹਾਂ ਵੀ ਸਾਰੇ ਐਸਸੀ ਬੰਦੇ ਚੰਗੇ ਨੇ?
ਬਈ ਜੇ ਐਸਸੀ ਚੰਗੇ ਹੋਣ, ਠੀਕ ਆ, ਤਾਂ ਫਿਰ ਗੱਲ ਕਾਹਦੀ ਹੈ, ਠੀਕ ਆ। ਆਪਾਂ ਜਿੱਦਾਂ ਸਭ ਤੋਂ ਵੱਧ ਪੋਪੂਲੇਸ਼ਨ ਐਸਸੀ ਬੰਦਿਆਂ ਦੀ ਆ।
ਹਾਂਜੀ, 31.9%।
ਸ਼ਾਇਦ ਮੈਨੂੰ ਨਹੀਂ ਇਦਾਂ ਇਸ ਗੱਲ ਦਾ ਪਤਾ ਹੋਏਗਾ ਪੰਜਾਬ ਵਿੱਚ, ਠੀਕ ਆ।
ਪੰਜਾਬ।
ਸਭ ਤੋਂ ਵੱਧ ਪੋਪੂਲੇਸ਼ਨ ਐਸਸੀ ਬੰਦਿਆਂ ਦੀ ਆ ਜਾਂ ਮਜ਼੍ਹਬੀ ਸਿੱਖਾਂ ਦੀ, ਜਿੰਨੀ ਜਿਹੜੀ ਤੁਸੀਂ 31% ਕੁਛ ਕਹੀ?
ਹਾਂਜੀ, ਟੋਟਲ ਐਸਸੀ ਸਮਾਜ ਦੀ।
ਐਸਸੀ ਸਮਾਜ ਦੀ, ਠੀਕ ਆ। ਤੇ ਜੇ ਸਭ ਤੋਂ ਵੱਧ ਪੋਪੂਲੇਸ਼ਨ ਐਸਸੀ ਸਮਾਜ ਦੀ ਆ ਤੇ ਫਿਰ ਐਸਸੀ ਸਮਾਜ ਦਾ ਸੀਐਮ ਕਿਉਂ ਨਹੀਂ?
ਜੀ
ਕਿੰਨੇ ਸਾਲਾਂ ਤੋਂ, ਕਿੰਨੇ 70 ਸਾਲ ਹੋ ਗਏ, 70 ਸਾਲਾਂ ਤੋਂ ਐਸਸੀ ਸਮਾਜ ਦਾ ਸੀਐਮ ਕਿਉਂ ਨਹੀਂ ਬਣਿਆ ਅੱਜ ਤੱਕ?
ਬਿਲਕੁਲ ਬਿਲਕੁਲ।
ਠੀਕ ਆ। ਔਰ ਜੇਕਰ ਐਸਸੀ ਸਮਾਜ ਦੇ ਵਿੱਚੋਂ ਕੁਝ ਮੰਤਰੀ ਸੰਤਰੀ ਬਣ ਵੀ ਜਾਂਦੇ ਨੇ ਤੇ ਠੀਕ ਆ, ਦੇਖਿਆ ਨਾ ਕਿੰਨੀ ਵਾਰੀ ਰਾਜੇ ਵੜਿੰਗ ਦਾ ਬਿਆਨ ਆਇਆ ਵਾ, ਇਹ ਫਿਰ ਆਪਣਾ ਨੂੰ ਕੀ ਕਹਿੰਦੇ ਆ, ਇਸ ਤੋਂ ਪਹਿਲਾਂ ਪਿੱਛੇ ਐਸਸੀ ਸਮਾਜ ਦੇ ਉੱਪਰ ਕਈ ਟਿੱਪਣੀਆਂ ਹੋਈਆਂ ਨੇ ਤੇ ਜਿਹੜੇ ਸੀ ਇਹ ਐਸਸੀ ਸਮਾਜ ਦੇ ਵਿੱਚ ਰਹਿਣ ਵਾਲੇ ਮੰਤਰੀ ਸੰਤਰੀ ਵੀ ਨਹੀਂ ਬੋਲਦੇ, ਕਿਉਂਕਿ ਉਹਨਾਂ ਨੂੰ ਬੋਲਣ ਹੀ ਨਹੀਂ ਦਿੱਤਾ ਜਾਂਦਾ। ਉਹਨਾਂ ਨਾਲ ਪਹਿਲਾਂ ਸ਼ਰਤਾਂ ਤੈਅ ਕੀਤੀਆਂ ਜਾਂਦੀਆਂ ਕਿ ਬਈ ਮੰਤਰੀ ਤੂੰ ਤਾਂ ਬਣੇਗਾ ਜੇ ਤੂੰ ਮੰਨ ਲਓ ਕੋਈ ਗੱਲ ਆਪਦੇ ਆਪਦੇ ਸਮਾਜ ਦੀ ਨਾ ਕਰੇਗਾ, ਜੇ ਤੂੰ ਨਹੀਂ ਬੋਲੇਗਾ ਤਾਂ।
ਨਹੀਂ, ਇਹ ਤਾਂ ਹੈ ਨਾ ਬਈ ਜੋ ਜਨਰਲ ਲੋਕ ਐਸਸੀ ਸਮਾਜ ਬਾਰੇ ਗਲਤ ਟਿੱਪਣੀ ਕਰਦੇ ਨੇ, ਉਸ ਬਾਰੇ ਤਾਂ ਐਸਸੀ ਸਮਾਜ ਬੋਲਦਾ ਹੀ ਹੈ, ਤੁਸੀਂ ਵੀ ਬੋਲਦੇ ਜੋ। ਪਰ ਜਦੋਂ ਐਸਸੀ ਸਮਾਜ ਦਾ ਬੰਦਾ ਕੋਈ ਗਲਤ ਟਿੱਪਣੀ ਕਰਦਾ ਹੈ ਵੀ ਤੁਸੀਂ ਬੋਲਦੇ ਹੋ ਉਸ ਬਾਰੇ?
ਨਹੀਂ ਵੀਰੇ, ਉਹ ਤਾਂ ਮੈਂ ਬੋਲਦਾ ਹੀ ਬੋਲਦਾ। ਜਦੋਂ ਐਸਸੀ ਸਮਾਜ ਦਾ ਕੋਈ ਬੰਦਾ ਆਪਣੇ ਸਮਾਜ ਨੂੰ ਲੈ ਕੇ ਪਿੱਛੇ ਜੇ ਤੁਹਾਨੂੰ ਪਤਾ ਸੀ ਨਾ, ਉਹ ਪਿੰਡ 'ਚ ਆਪਣੇ ਪਿੰਡ 'ਚ ਹੀ ਐਸਸੀ ਸਮਾਜ ਦੇ ਬੰਦੇ ਦੀ ਐਸਸੀ ਸਮਾਜ ਦੇ ਬੰਦੇ ਨੇ ਪੱਗ ਲਾਹੀ ਸੀ, ਹਨਾ।
ਬਿਲਕੁਲ
ਰਾਜੀਨਾਮੇ ਨੂੰ ਲੈ ਕੇ ਵੀ ਬੜੀਆਂ ਪੰਚਾਇਤਾਂ ਹੋਈਆਂ, ਪਰ ਤੁਹਾਨੂੰ ਪਤਾ ਵਾ ਕਿ ਸ਼ਾਇਦ ਸਿੰਗਲ 4-5 ਬੰਦੇ ਸੀਗੇ ਜਿਹੜੇ ਅਸੀਂ ਅੜੇ ਸੀਗੇ ਕਿ ਯਾਰ ਬੇਸ਼ੱਕ ਪੱਗ ਚਾਹੇ ਉਹ ਐਸਸੀ ਬੰਦਾ ਲਾਵੇ ਤੇ ਚਾਹੇ ਉਹ ਜਨਰਲ ਲਾਵੇ, ਪੱਗ ਤਾਂ ਪੱਗ ਆ ਨਾ, ਚਾਹੇ ਉਹ ਪੱਗ ਐਸਸੀ ਸਮਾਜ ਦੇ ਬੰਦੇ ਦੀ ਹੋਵੇ ਚਾਹੇ ਉਹ ਜਨਰਲ ਸਮਾਜ ਦੇ ਬੰਦੇ ਦੀ ਹੋਵੇ।
ਬਿਲਕੁਲ
ਅੜੇ ਕਿ ਨਹੀਂ ਅੜੇ, ਤੁਹਾਡੇ ਸਾਹਮਣੇ ਹੀ ਆ ਨਾ, ਹਨਾ।
ਬਿਲਕੁਲ।
ਦੂਜੀ ਤੁਸੀਂ ਗੱਲ ਕਹੀ ਆ ਵੀ ਤੁਸੀਂ ਜਦੋਂ ਕੋਈ ਜਨਰਲ ਬੰਦਾ ਟਿੱਪਣੀ ਕਰਦਾ ਵੈਸੀ ਸਮਾਜ ਦੇ ਬੰਦੇ ਤੇ, ਤੇ ਤੁਸੀਂ ਵੀ ਬੋਲਦੇ ਹੋ ਤੇ ਹੋਰ ਵੀ ਬੰਦੇ ਬੋਲਦੇ ਨੇ। ਯਾਰ ਆਪਾਂ ਤਾਂ ਸਾਰੇ ਬੋਲਦੇ ਹੀ ਆ। ਜਾਂ ਜਿੰਨੇ ਬੰਦੇ ਨੇ ਨਵਾਂ ਲੀਡਰ ਬਣਨਾ ਜਾਂ ਜਿੰਨੇ ਬੰਦੇ ਨੇ ਨਵਾਂ ਐਮਐਲਏ ਜਾਂ ਐਮਪੀ ਆਉਣ ਵਾਲੇ ਟਾਈਮ 'ਚ ਬਣਨਾ, ਉਹ ਤਾਂ ਬੋਲਦਾ ਹੀ ਬੋਲਦਾ ਵਾ। ਜਿਹੜੇ ਐਮਪੀ ਤੇ ਐਮਐਲਏ ਬਣੇ ਹੋਏ ਐਸਸੀ ਸਮਾਜ ਦੇ ਲੋਕ ਨੇ, ਉਹਨਾਂ ਨੂੰ ਕਦੀ ਬੋਲਦਿਆਂ ਵੇਖਿਆ?
ਨਾ ਜੀ।
ਜਿਹੜੇ 33 34 ਆਮ ਆਦਮੀ ਪਾਰਟੀ 'ਚ ਬੈਠੇ ਆ, ਐਸਸੀ ਸਮਾਜ ਨਾਲ ਹੁਣ ਕਿਹੜਾ ਥੋੜੇ ਧੱਕੇ ਹੋਏ ਆ, ਬੋਲਿਆ ਕੋਈ?
ਬਿਲਕੁਲ ਬਿਲਕੁਲ।
ਬਸ ਫਿਰ ਗੱਲ ਤਾਂ ਆਹੀ ਹੈ ਨਾ।
ਪਿੱਛੇ ਜੇ ਇੱਕ ਕਾਂਗਰਸ ਦੇ ਵੱਡੇ ਲੀਡਰ ਨੇ ਜੋ ਐਸਸੀ ਸਮਾਜ ਦੇ ਬੱਚਿਆਂ ਦੀਆਂ, ਵਿਦਿਆਰਥੀ ਦੀਆਂ ਫੀਸਾਂ 'ਚ ਘਪਲਾ ਕੀਤਾ, ਉਸ ਬਾਰੇ ਤੁਸੀਂ ਜਾਣੂ ਜੋ?
ਤੇ ਬਾਈ ਪਤਾ ਕੀ ਚੱਕਰ ਹੈ, ਇਹ ਲੋਕ ਮਤਲਬ ਜਿਹੜਾ ਸੀਗਾ ਐਸਸੀ ਸਮਾਜ ਦੀਆਂ ਫੀਸਾਂ ਖਾਣ ਲਈ ਤਾਂ ਇਹ ਐਮਐਲਏ ਐਮਪੀ ਬਣਦੇ ਨੇ, ਠੀਕ ਆ। ਜੇਕਰ ਇਹਨਾਂ 'ਚ ਇਹ ਗੱਲਾਂ ਬਾਤਾਂ ਨਾ ਹੋਣ ਤਾਂ ਫਿਰ ਸ਼ਾਇਦ ਤੁਹਾਨੂੰ ਜਿਵੇਂ ਅੱਗੇ ਵੀ ਬੜੀ ਵਾਰੀ ਕਿਹਾ ਕਿ ਐਸਸੀ ਸਮਾਜ ਅੱਗੇ ਨਾ ਜਾਵੇ, ਠੀਕ ਆ। ਦੇਖੋ ਕਿ ਇੰਨੀ ਵੱਡੀ ਪੋਪੂਲੇਸ਼ਨ, ਠੀਕ ਆ, ਤੇ ਪਰ ਸਾਡਾ ਹਾਲ ਕੀ ਆ, ਠੀਕ ਆ। ਜਿਹੜਾ ਦਿਨੋਂ ਦਿਨ ਅਮੀਰ ਆ ਉਹ ਦਿਨੋਂ ਦਿਨ ਅਮੀਰ ਹੁੰਦਾ ਜਾ ਰਿਹਾ, ਜਿਹੜਾ ਗਰੀਬ ਉਹ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ, ਠੀਕ ਆ। ਤੇ ਜਿਹੜੀ ਰਿਜ਼ਰਵੇਸ਼ਨ ਆ ਉਹ ਇੱਕ ਜਾਤੀ ਆਧਾਰਿਤ, ਜਾਤੀ ਦੇ ਤੌਰ ਤੇ ਮਿਲ ਰਹੀ ਆ, ਨਾ ਕਿ ਇਸ ਗੱਲ ਦੇ ਤੌਰ ਤੇ ਮਿਲ ਰਹੀ ਆ ਕਿ ਗਰੀਬੀ ਅਮੀਰੀ ਦੇ ਤੌਰ ਤੇ ਮਿਲ ਰਹੀ ਆ। ਠੀਕ ਆ, ਇੱਕ ਬੰਦਾ ਰਿਜ਼ਰਵੇਸ਼ਨ ਦੇ ਤੌਰ ਤੇ, ਠੀਕ ਹੈ ਜੀ, ਉਹ ਪਹਿਲਾਂ ਆਪ MLA ਸੀ, ਠੀਕ ਆ, ਮੁੜ ਕੇ ਉਹਦਾ ਬੇਟਾ MLA ਬਣਿਆ, ਮੁੜ ਕੇ ਉਹਦਾ ਪੋਤਰਾ MLA ਬਣ ਗਿਆ, ਮੁੜ ਕੇ ਉਹਦੀ ਨੂੰਹ MLA ਬਣ ਗਈ। ਰਿਜ਼ਰਵੇਸ਼ਨ ਦੇ ਤੌਰ ਤੇ ਮੈਂ ਇੱਥੇ ਛੋਟੀ ਜਿਹੀ ਗੱਲ ਮੇਰੀ ਇਹ ਵੀ ਆ ਕਿ ਰਿਜ਼ਰਵੇਸ਼ਨ ਮੈਂ ਸਮਝਦਾ ਵਾਂ ਕਿ ਜਾਤੀ ਤੌਰ ਤੇ ਨਹੀਂ ਮਿਲਣੀ ਚਾਹੀਦੀ, ਕਿ ਮੈਨੂੰ ਇੱਦਾਂ ਲੱਗਦਾ ਇੱਦਾਂ ਮਿਲਣੀ ਚਾਹੀਦੀ ਹੈ ਕਿ ਕੌਣ ਗਰੀਬ ਹੈ ਤੇ ਕੌਣ ਅਮੀਰ ਆ, ਤੇ ਉਹਨੂੰ ਬਣੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਬਈ ਜੋ ਇੱਕ ਵਾਰੀ ਜਿਹਦੀ SC ਹੋਣ ਦੇ ਨਾਤੇ ਆਰਥਿਕ ਸਥਿਤੀ ਮਜ਼ਬੂਤ ਹੋ ਗਈ, ਬਈ ਬਾਅਦ ਵਿੱਚ ਉਹ ਰਿਜ਼ਰਵੇਸ਼ਨ ਲੈਣ ਦਾ ਹੱਕਦਾਰ ਨਾ ਹੋਵੇ।
ਹਾਂ, ਮੇਰੇ ਕਹਿਣ ਦਾ ਮਤਲਬ ਇਹੀ ਆ।
ਇੱਕ ਹੋਰ ਸਵਾਲ ਹੈ ਜੀ ਤੁਹਾਡੇ ਨਾਲ, ਸਾਰੇ ਸਾਥੀਆਂ ਨੂੰ ਵੀ ਦੱਸ ਰਹੇ ਹਾਂ ਬਈ SC ਸਮਾਜ ਦੀ ਟੋਟਲ ਆਬਾਦੀ 88 ਲੱਖ ਦੇ ਕਰੀਬ ਹੈ ਕੇਵਲ ਪੰਜਾਬ 'ਚ, ਪਰ ਇੱਕ ਵੀ SC ਸਮਾਜ ਦੇ ਉਮੀਦਵਾਰ ਨੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਿਤੀ ਵਿੱਚ ਦਾਅਵਾ ਨਹੀਂ ਠੋਕਿਆ, ਜੋ ਕਿ ਬਾਕੀ ਸਮਾਜ ਦੇ ਜਰਨਲ ਵਗੈਰਾ ਦੇ ਆਪਣੇ ਜਰਨਲ ਭਾਈਚਾਰੇ ਚੋਂ ਪਤਾ ਲੱਗ ਜਾਂਦਾ ਹੈ ਬਈ ਵੋਟਾਂ ਆ ਰਹੀਆਂ, ਬਈ ਦਾਅਵੇਦਾਰੀਆਂ ਠੋਕੀਆਂ। ਵੀ ਸਾਨੂੰ ਕਿਸੇ ਵੀ ਨਾ ਸੋਸ਼ਲ ਮੀਡੀਆ ਤੇ ਨਾ ਜਿੰਨੀ ਸਾਨੂੰ ਜਾਣਕਾਰੀ ਹੈ, ਜਿੰਨੀ ਸਾਡੀ ਗਾਂਹ ਲਿਹਾਜ਼ ਹੈ ਪੰਜਾਬ ਦੇ ਵਿੱਚ, ਸਾਨੂੰ ਕਿਤੇ ਵੀ ਐਸਾ ਕੋਈ ਬੰਦਾ ਨਹੀਂ ਮਿਲਿਆ ਜਿੱਥੇ SC ਸਮਾਜ ਦੇ ਹੋਣ ਦੇ ਨਾਤੇ ਉਸਨੇ ਦਾਅਵੇਦਾਰੀ ਠੋਕੀ ਹੋਵੇ। ਕੀ ਕਹਿਣਾ ਚਾਹੋਗੇ ਇਸ ਬਾਰੇ?
ਯਾਰ ਵੀਰੇ, ਸਮਝ ਨਹੀਂ ਗੱਲ ਵੀ ਜਦੋਂ ਇਹਨਾਂ ਨੂੰ ਲੀਡਰ ਹੀ ਨਹੀਂ ਸਮਝਿਆ। ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਮੈਂ ਜਵਾਬ ਦੇ ਦਿੱਤਾ ਵੀ ਜੇ ਲੀਡਰ ਹੋਣ ਤੇ ਦਾਅਵੇਦਾਰੀ ਠੋਕਣ ਨਾ, ਜਦੋਂ ਇਹਨਾਂ ਨੂੰ ਲੀਡਰ ਨਹੀਂ ਸਮਝਿਆ ਜਾਂਦਾ ਫਿਰ ਦਾਅਵੇਦਾਰੀ ਕਾਹਦੀ ਠੋਕਣਗੇ?
ਬਿਲਕੁਲ। ਤੁਸੀਂ ਤਕਰੀਬਨ ਸਾਰੀਆਂ ਪਾਰਟੀਆਂ ਵਿੱਚ ਵਿਚਰੇ ਜੋ, ਤਕਰੀਬਨ ਸਾਰੀਆਂ ਪਾਰਟੀਆਂ 'ਚ ਰੰਗ ਰੂਪ ਤੁਸੀਂ ਵੇਖਿਆ ਵੀ ਆ, ਤੁਹਾਨੂੰ ਚੜ੍ਹਿਆ ਵੀ ਆ। ਬਤੌਰ ਤੁਸੀਂ BSP ਦੇ ਇੰਚਾਰਜ ਰਹੇ ਜੋ ਲੰਬੀ ਦੇ, ਤੇ ਤੁਸੀਂ ਦੱਸੋ ਬਈ ਕਿਹੜੀ ਪਾਰਟੀ ਗਰੀਬ ਬੰਦੇ ਲਈ ਠੀਕ ਹੈ?
ਵੀਰੇ, ਮੈਂ ਤੁਹਾਨੂੰ ਗੱਲ ਕਹੀ ਸੀ ਸਭ ਤੋਂ ਪਹਿਲਾਂ ਜਦੋਂ ਆਪਾਂ ਤੁਹਾਨੂੰ ਕਿਹਾ ਸੀ ਗੁਰਦੁਆਰੇ ਮਿਲੇ ਸੀਗੇ ਕਿ ਮੈਂ ਸ਼੍ਰੀ ਹੰਸਰਾਜ ਹੰਸ ਦੀ ਗੱਲ ਕੀਤੀ ਸੀ ਕਿ ਉਹਨਾਂ ਨੇ ਸਾਰੀਆਂ ਪਾਰਟੀਆਂ ਵਿੱਚ ਗਏ।
ਜੀ,
ਉਹਦਾ ਕਾਰਨ ਮਤਲਬ ਕਹਿਣ ਦਾ ਵਾ ਕਿ ਸਾਰੀਆਂ ਪਾਰਟੀਆਂ 'ਚ ਜਾਣ ਦਾ ਮਤਲਬ ਇਹ ਨਹੀਂ ਆ ਕਿ ਮੈਂ ਐਡਾ ਹੀ ਫਿਰਤੂ ਜਾਂ ਦਲ ਬਦਲੂ ਜਾਂ ਬੰਦਾ ਕਿ ਐਵੇਂ ਕਦੀ ਉਸ ਪਾਰਟੀ 'ਚ ਲਿਆ ਗਿਆ, ਕਦੀ ਉਸ ਪਾਰਟੀ 'ਚ ਲਿਆ ਗਿਆ।
ਜੀ।
ਨਹੀਂ, ਤੁਸੀਂ ਤਾਂ ਮੇਰੇ ਪਿੰਡ ਤੋਂ, ਤੁਸੀਂ ਤਾਂ ਮੇਰੇ ਪਿੱਛੇ ਦੇਖਿਆ ਹੀ ਆ ਕਿ ਹਨਾ ਮੈਂ ਗਰੀਬਾਂ ਦੀ ਕਿੰਨੀ ਕੁ ਕਰਦਾ ਜਾਂ ਕਿੰਨੀ ਕੁ ਨਹੀਂ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ।
ਸਿਰਫ ਕਿਤੇ ਨਾ ਕਿਤੇ ਇਹਨਾਂ ਪਾਰਟੀਆਂ ਨੂੰ ਬਦਲਣ ਪਿੱਛੇ ਕਾਰਨ ਇਹੀ ਸੀਗਾ ਕਿਉਂਕਿ ਜ਼ੋਰ ਲਾਉਂਦੇ ਰਹਿ ਜਾਣਾ, ਠੀਕ ਆ, ਜ਼ੋਰ ਲਾਉਣਾ, ਵੋਟਾਂ ਪਵਾਉਣੀਆਂ, ਡਾਂਗ ਫੜਨੀ, ਠੀਕ ਆ, ਪਰ ਜਦੋਂ ਉਹ ਆਪਣਾ ਨੂੰ ਕੀ ਕਹਿੰਦੇ ਆ, ਜਦੋਂ ਮਲਾਈ ਖਾਣ ਦਾ ਵੇਲਾ ਹੋਣਾ, ਠੀਕ ਹੈ, ਜਰਨਲ ਬੰਦਿਆਂ ਨੇ ਖਾਣੀ, ਨਜ਼ਾਰੇ ਲੈਣੇ ਜਿਹੜੇ ਜਰਨਲ ਬੰਦਿਆਂ ਨੇ ਲੈਣੇ, ਠੀਕ ਆ, ਪੈਸਾ ਹੋਣਾ ਜਰਨਲ ਬੰਦਿਆਂ ਕੋਲੇ ਆਉਣਾ, ਸਾਡੇ ਬੰਦਿਆਂ ਨੇ ਸਿਰਫ ਉਹ ਉਹਨਾਂ ਦੀਆਂ ਕਾਰਾਂ ਕੂਰਾਂ ਚਲਾਉਣ ਜੋਗੇ ਰਹਿ ਜਾਣਾ, ਉਹ ਚਲਾ ਚਲੂ ਕੇ ਵੋਟਾਂ ਪਾ ਦੇਣੀਆਂ, ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਬਿਲਕੁਲ। ਮੈਂ ਜਾਣਕਾਰ ਹਾਂ ਜੀ, ਮਾਫ ਕਰਿਓ ਤੁਹਾਡੀ ਗੱਲ ਵਿੱਚ ਬੋਲਿਆ, ਮੈਂ ਜਾਣਕਾਰ ਹਾਂ ਬਈ ਹਲਕੇ ਲੰਬੀ 'ਚ ਤੁਸੀਂ BJP ਨੂੰ ਸਭ ਤੋਂ ਵੱਧ ਵੋਟ ਪਵਾਈ ਆਪਣੇ ਪਿੰਡ ਵਿੱਚ, ਕੀ ਬਾਅਦ ਵਿੱਚ ਤੁਹਾਡੇ ਨਾਲ ਤਾਲਮੇਲ ਬਣਾਇਆ ਨਹੀਂ ਗਿਆ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਉੱਘ ਸੁੱਘ ਹੀ ਨਹੀਂ ਪੁੱਛੀ?
ਹੁਣ ਬਈ ਬਾਅਦ ਵਿੱਚ ਤਾਂ ਤਾਲਮੇਲ ਕੀ ਬਣਾਉਣਾ ਸੀਗਾ, ਤੁਸੀਂ ਵੀ ਨਾਲ ਹੀ ਸੀਗੇ। ਉਹਨਾਂ ਨੇ ਤਾਲਮੇਲ ਜਦੋਂ ਵੋਟਾਂ ਚੱਲਦੀਆਂ ਪਈਆਂ ਸੀ ਉਦੋਂ ਨਹੀਂ ਬਣਾਇਆ, ਠੀਕ ਆ, ਕਿਉਂਕਿ ਉਹ ਮਤਲਬ ਜਿਹੜਾ ਸੀਗਾ ਇਹ ਜਿਵੇਂ ਤੁਹਾਨੂੰ ਪਤਾ ਹੀ ਹੈ ਜਿਹੜੇ ਆਪਣੇ ਅੱਗੇ ਲੱਗਣ ਵਾਲੇ ਲੀਡਰ ਸੀਗੇ, ਠੀਕ ਆ, ਜਿਹੜਾ ਕੋਈ ਆਪਣਾ ਬਣਦਾ ਤੇ ਦਾ ਪੈਸਾ ਧੇਲਾ ਵੀ ਸੀਗਾ ਉਹ ਵੀ ਖਾ ਗਏ ਸੀਗੇ। ਤੁਹਾਨੂੰ ਪਤਾ ਵਾ ਕਿ ਉਹ ਮੇਰੇ ਆਟੋ ਦੇ ਪੈਸੇ ਨਹੀਂ ਸੀ ਮਿਲੇ ਤੇ ਮੈਂ ਵੀਡੀਓ ਕੀਤੀ ਸੀ, ਤੇ ਮੁੜ ਕੇ ਜਦੋਂ ਆਪਾਂ ਵੀਡੀਓ ਕਰਨ ਤੋਂ ਬਾਅਦ ਬੀਬਾ ਪਰਮਪਾਲ ਕੌਰ ਉਹਨਾਂ ਦੇ ਕੋਲੇ ਗਏ ਤੇ ਉੱਥੇ ਜਾ ਕੇ ਪਤਾ ਲੱਗਿਆ ਕਿ ਸਾਡੇ ਜਿਹੜੇ ਆਟੋਆਂ ਦੇ ਪੈਸੇ, ਗੱਡੀਆਂ ਦੇ ਪੈਸੇ, ਠੀਕ ਆ, ਜਿਹੜਾ ਇੱਥੋਂ ਮਿੱਡੇ ਵਾਲਾ ਮੁੰਡਾ ਸੋਨੂ ਮਦਾਨ ਸੀ ਉਹਦੇ ਕੋਲੇ ਪਹੁੰਚ ਗਏ ਆ ਤੇ ਉਹਨੇ ਨਹੀਂ ਆਪਾਂ ਨੂੰ ਅੱਗੇ ਦਿੱਤੇ ਨਹੀਂਗੇ, ਹਨਾ।
ਬਿਲਕੁਲ।
ਤੇ
ਇਸ ਵਿੱਚ ਬੀਬਾ ਪਰਮਪਾਲ ਦਾ ਤਾਂ ਕੋਈ ਕਸੂਰ ਨਹੀਂ।
ਨਹੀਂ ਹੁੰਦਾ ਕੀ ਕਸੂਰ ਸੀਗਾ, ਜਦੋਂ ਪੈਸੇ ਤਾਂ ਆਪਣੇ ਤਾਂ ਪੈਸੇ ਉਧਰੋਂ ਆ ਗਏ ਸੀ ਨਾ ਪਰਮਪਾਲ ਕੌਰ ਵੱਲੋਂ, ਦਿੱਤੇ ਤਾਂ ਅੱਗੋਂ ਇਹਨਾਂ ਨੇ ਨਹੀਂਗੇ।
ਬਿਲਕੁਲ। ਬਿਲਕੁਲ।
ਛੋਟੀ ਜਿਹੀ ਗੱਲ ਵੀਰੇ ਇੱਕ ਕਹਿ ਦੇਵਾਂ, 2014 ਦੇ ਵਿੱਚ ਮੈਂ ਤੇ ਗੁਰਚਰਨ ਸਿੰਘ ਭੋਲੇ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਸੀ, ਪਤਾ ਇਸ ਗੱਲ ਦਾ ਨਹੀਂ?
ਹਾਂਜੀ ਹਾਂਜੀ।
ਸ਼ਾਇਦ ਤੇਰੀ ਛੋਟੀ ਉਮਰ ਹੋਵੇ ਉਦੋਂ। ਤਾਂ 2014 ਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਜਾਣਾ ਸਮਝੋ ਜਿਵੇਂ ਇੱਕ ਬੰਦੇ ਨੂੰ ਅੱਤਵਾਦੀ ਘੋਸ਼ਿਤ ਕਰਨਾ ਇਹਦੇ ਬਰਾਬਰ ਸੀਗਾ, ਖਾਸ ਕਰਕੇ ਲੰਬੀ ਹਲਕੇ ਦੇ ਵਿੱਚ, ਕਿਉਂਕਿ ਲੰਬੀ ਹਲਕੇ ਦੇ ਵਿੱਚ ਬਾਦਲਾਂ ਦਾ ਗੜ੍ਹ ਸੀਗਾ।
ਜੀ।
ਅਸੀਂ ਉਹਨਾਂ ਟਾਈਮਾਂ ਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਗਏ,
ਜੀ।
ਅਸਪਾਲਾ ਪਿੰਡ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਕੱਢ ਕੇ ਦਿੱਤੀਆਂ, ਡਾਂਗ ਖੜ ਕੇ ਲੜੇ, ਠੀਕ ਆ। ਕਰਦਿਆਂ ਕਰਦਿਆਂ 2017 ਵਾਲੀਆਂ ਵੋਟਾਂ ਆਈਆਂ, ਉਦੋਂ ਵੀ ਅਸੀਂ ਇਕੱਲੇ ਹੀ ਸੀਗੇ, ਉਦੋਂ ਵੀ ਅਸੀਂ ਇਕੱਲਿਆਂ ਨੇ ਵੋਟਾਂ ਪਾਈਆਂ MLA ਦੀਆਂ। ਤੇ ਬਾਈ ਯਾਰ ਜਦੋਂ 2022 ਦੇ ਵਿੱਚ ਜਦੋਂ ਆਪਣੇ ਪਿੰਡ ਦੇ ਵਿੱਚੋਂ ਜਦੋਂ ਜਨਰਲ ਲੋਕ ਆਮ ਆਦਮੀ ਪਾਰਟੀ ਵਿੱਚ ਆ ਗਏ ਤਾਂ ਸਾਡਾ ਕਿਸੇ ਨੇ ਢੂਆ ਨਹੀਂ ਮਾਰਿਆ, ਠੀਕ ਆ।
ਜੀ।
ਤੇ ਬਾਈ ਉਸ ਤੋਂ ਬਾਅਦ ਵਿੱਚ ਆਪਣੇ ਪਿੰਡ ਚੋਂ ਬਹੁਤੇ ਵੱਡੇ ਲੈਵਲ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ, ਤੇ ਵੋਟਾਂ ਕਿਹਨਾਂ ਦੀਆਂ ਸੀ? ਐਸੀ ਸਮਾਜ ਦੀਆਂ। ਤੇ ਹੁਣ ਤੁਸੀਂ ਦੇਖਦੇ ਪਏ ਹੋ ਕਿ ਠੀਕ ਆ, ਜਿਹੜੇ ਸਾਡੇ ਉਹ ਐਸੀ ਸਮਾਜ ਦੇ ਲੋਕਾਂ ਦੀ ਕਿੰਨੀ ਕੁ ਪੁੱਛਗਿੱਛ ਹੈ, ਕਿੰਨਾ ਕੁ ਲੋਕ ਉਹਨਾਂ ਨੂੰ ਪੁੱਛਿਆ ਜਾਂਦਾ ਵਾ, ਦੇਖਦੇ ਪਏ ਹੋ ਨਾ ਤੁਸੀਂ।
ਬਿਲਕੁਲ। ਬਿਲਕੁਲ।
ਔਰ ਇਸ ਤੋਂ ਪਿੱਛੇ ਗੱਲ ਕਰਾਂ ਜਿਹੜੀ ਤੁਸੀਂ ਗੱਲ ਕੀਤੀ ਸੀ ਪਾਰਟੀਆਂ ਨੂੰ ਅਦਲਾ ਬਦਲੀ ਕਰਨ ਦੀ, ਕਿ ਤੁਸੀਂ ਪਾਰਟੀਆਂ ਦੀ ਅਦਲਾ ਬਦਲੀ ਕਿਉਂ ਕੀਤੀ, ਠੀਕ ਆ। ਉਹਦੇ ਪਿੱਛੇ ਕਾਰਨ ਇਹੀ ਸੀ ਕਿਉਂ ਕਿ ਅਸੀਂ ਅਲੱਗ-ਅਲੱਗ ਪਾਰਟੀਆਂ ਵਿੱਚ ਜ਼ੋਰ ਲਾਉਂਦੇ ਸੀ ਤੇ ਜਿਹੜੇ ਜਨਰਲ ਲੋਕ ਸੀਗੇ ਸਾਨੂੰ ਜ਼ੋਰ ਲਾਉਣ ਤੋਂ ਬਾਅਦ ਵੀ ਸਾਡੀ ਪੁੱਛਗਿੱਛ ਨਹੀਂ ਸੀ ਕੀਤੀ ਜਾਂਦੀ, ਜਨਰਲ ਲੋਕਾਂ ਵੱਲੋਂ ਕਹ ਲਓ ਜਾਂ ਪਾਰਟੀਆਂ ਵੱਲੋਂ,
ਤੁਹਾਡੇ ਕਹਿਣ ਦਾ ਮਤਲਬ ਬਈ ਪਛਾੜ ਦਿੰਦੇ ਸੀ।
ਹਾਂ ਪਛਾੜ ਦਿੰਦੇ ਸੀ। ਅਲੱਗ-ਅਲੱਗ ਪਾਰਟੀਆਂ ਦੇ ਵਿੱਚ ਜਾਣ ਤੋਂ ਬਾਅਦ ਹੁਣ ਮੈਂ ਇੱਕ ਸਿੱਟਾ ਕੱਢਿਆ ਵਾ, ਮੈਂ ਤਾਂ ਇਹ ਸਮਝਦਾ ਵਾਂ ਕਿ ਬਾਈ ਜੀ ਹੁਣ ਬਤੌਰ ਪੰਜਾਬ ਖੇਤ ਮਜ਼ਦੂਰ ਯੂਨੀਅਨ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵਿੱਚ ਬਤੌਰ ਮੈਂ ਕੰਮ ਕਰ ਰਿਹਾ ਵਾਂ, ਐਜ ਏ ਵਰਕਰ ਕੰਮ ਕਰ ਰਿਹਾ ਵਾਂ।
ਜੀ। ਜੀ।
ਹੁਣ ਮੈਂ ਐਂਡ ਤੇ ਸਿੱਟਾ ਇਹ ਕੱਢਿਆ ਵਾ ਕਿ ਯਾਰ ਮੈਂ ਇਹ ਸਮਝਦਾ ਵਾਂ ਐਸਸੀ ਭਰਾਵਾਂ ਨੂੰ, ਐਸਸੀ ਵੀਰਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਆ, ਭਰਾਵੋ, ਕਿਸੇ ਵੀ ਪਾਰਟੀ ਨੂੰ ਵੋਟ ਨਾ ਪਾਓ, ਕਿਸੇ ਵੀ ਪਾਰਟੀ ਨੂੰ ਵੋਟ ਨਾ ਪਾਓ, ਘਰੇ ਬੈਠੇ ਰਹੋ। ਘਰੇ ਬੈਠੋਗੇ ਤੇ ਫਿਰ ਇਹਨਾਂ ਨੂੰ ਪਤਾ ਲੱਗੂ ਕਿ ਵਾਕਿਆ ਹੀ, ਕਿਉਂਕਿ ਵੋਟ ਸਾਡੇ ਸਮਾਜ ਦੀ ਆ।
ਜੀ।
ਵੋਟ ਸਾਡੇ ਸਮਾਜ ਦੀ ਆ। ਸਾਡੇ ਸਮਾਜ ਦੇ ਨਾਲ ਇਹ ਲੋਕ ਵੱਡੀਆਂ ਵੱਡੀਆਂ ਕੁਰਸੀਆਂ ਤੇ ਜਾ ਕੇ ਬਹਿੰਦੇ ਨੇ ਤੇ ਸਾਡੇ ਸਮਾਜ ਦੀ ਗੱਲ ਨਹੀਂ ਕਰਦੇਗੇ।
ਜੀ।
ਮੈਂ ਕਹਾਂਗਾ ਕਿ ਤੁਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਾ ਪਾਓ, ਆਪੋ ਆਪਣੀ ਘਰੇ ਬੈਠੇ ਰਹੋ, ਠੀਕ ਹੈ। ਜਦੋਂ ਤੁਸੀਂ ਆਪੋ ਆਪਣੇ ਘਰੇ ਬੈਠੇ ਹੋ ਤੇ ਕਮ ਸੇ ਕਮ ਤੁਹਾਡੇ ਘਰੇ ਪੁੱਛਣ ਵਾਸਤੇ ਆਉਣਗੇ ਕਿ ਭਾਈ ਤੂੰ ਵੋਟ ਪਾਉਣ ਕਿਉਂ ਨਹੀਂ ਜਾਂਦਾ, ਤੇ ਫਿਰ ਤੁਸੀਂ ਦੱਸਿਓ ਕਿ ਭਾਈ ਸਾਡੀ ਗੱਲ ਕਦੋਂ ਕੀਤੀ ਹੈ, ਠੀਕ ਆ। ਭਾਈ ਤੁਸੀਂ ਸਾਡੀ ਦੱਸੋ, ਅਸੀਂ ਇੰਨੇ ਇੰਨੇ ਚਿਰ ਦੇ 70 ਸਾਲਾਂ ਤੋਂ ਤੁਹਾਨੂੰ ਵੋਟਾਂ ਪਾਉਂਦੇ ਆ ਰਹੇ ਹਾਂ, ਕਿੱਦਣ ਸਾਡੀ ਗੱਲ ਕੀਤੀ ਹੈ, ਕਿੱਦਣ ਸਾਨੂੰ ਕੀ ਫਾਇਦਾ ਮਿਲਿਆ ਵਾ, ਠੀਕ ਆ। ਤੇ ਫਿਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਔਰ ਵੱਡੇ ਲੈਵਲ ਤੇ, ਛੋਟੇ ਲੈਵਲ ਤੇ ਨਹੀਂ, ਵੱਡੇ ਲੈਵਲ ਤੇ ਜਦੋਂ ਤੁਸੀਂ ਘਰੋਂ ਘਰੀ ਬੈਠੇ ਰਹੋਗੇ, ਤੁਹਾਨੂੰ ਆਣ ਕੇ ਪੁੱਛਣਗੇ ਤੇ ਫਿਰ ਕਿਤੇ ਨਾ ਕਿਤੇ ਤੁਹਾਡੀ ਗੱਲ ਹੋਊਗੀ, ਕਿਤੇ ਨਾ ਕਿਤੇ ਤੁਹਾਡੀ ਪੁੱਛਗਿੱਛ ਹੋਏਗੀ, ਨਹੀਂ ਤਾਂ ਨਹੀਂ ਹੋਣੀ।
ਜੀ।
ਔਰ ਮੈਂ ਇਸ ਤੋਂ ਪਹਿਲਾਂ ਪਿੱਛੇ ਜੇ ਗੱਲ ਕਰਾਂ, ਤੁਹਾਨੂੰ ਪਤਾ ਹੋਵੇ, ਇੱਕ ਯੂਪੀ ਦਾ ਪਿੰਡ ਸੀਗਾ, ਉੱਥੇ ਸਾਰੇ ਪਿੰਡ ਦੇ ਵਿੱਚ ਉਹਨਾਂ ਨੇ ਮਾਈਕ ਲੈ ਕੇ ਅਨਾਉਂਸਮੈਂਟ ਕਰਤੀ ਸੀ, ਸਾਰੇ ਪਿੰਡ 'ਚ ਹੀ ਕਹਿ ਦਿੱਤਾ ਸੀ ਕਿ ਕਿਸੇ ਵੀ ਮਤਲਬ ਜਿਹੜਾ ਸੀ ਲੀਡਰ ਨੂੰ, ਮਤਲਬ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਈ ਜਾਊਗੀ।
ਜੀ।
ਤੇ ਤੁਹਾਨੂੰ ਪਤਾ ਹੋਵੇ, ਠੀਕ ਆ, ਸਾਰਾ ਪਿੰਡ ਹੀ ਘਰੇ ਬੈਠਾ ਰਿਹਾ, ਕੋਈ ਵੋਟ ਪਾਉਣ ਗਿਆ ਹੀ ਨਹੀਂ।
ਜੀ।
ਤਾਂ ਫਿਰ ਉੱਥੇ ਵੋਟ ਪਵਾਉਣ ਦੇ ਲਈ ਐਸਐਸਪੀ, ਵੱਡੇ ਵੱਡੇ ਲੀਡਰ, ਵੱਡੇ ਵੱਡੇ ਜਿਹੜੇ ਸੀਗੇ ਮਤਲਬ ਪ੍ਰਸ਼ਾਸਨ ਦੇ ਜਿਹੜੇ ਸੀਗੇ ਵੱਡੇ ਵੱਡੇ ਅਫਸਰ ਉੱਥੇ ਆਣ ਕੇ ਉਹਨਾਂ ਨੇ ਆਣ ਕੇ ਪੁੱਛਿਆ ਕਿ ਤੁਸੀਂ ਵੋਟ ਪਾਉਣ ਕਿਉਂ ਨਹੀਂ ਜਾਂਦੇ? ਤਾਂ ਫਿਰ ਉਹਨਾਂ ਨੇ ਖੁੱਲ੍ਹ ਕੇ ਦਹਾੜ ਕੇ ਚੀਜ਼ਾਂ ਕਹੀਆਂ ਕਿ ਭਾਈ ਸਾਡੀ ਗੱਲ ਕਦੋਂ ਕੀਤੀ, ਕਦੋਂ ਸਾਨੂੰ ਪੁੱਛਿਆ ਵਾ ਤੇ ਅਸੀਂ ਕਾਹਦੇ ਸਿਰ ਤੇ ਵੋਟ ਪਾਈਏ ਤੁਹਾਨੂੰ?
ਇੱਕ ਲਾਸਟ ਸਵਾਲ ਸਰਦਾਰ ਜੀ ਤੁਹਾਨੂੰ ਕਿ ਜੋ ਐਸਸੀ ਸਮਾਜ ਦੇ ਕੈਂਡੀਡੇਟਾਂ ਦੀ ਵਾਰੀ ਆਈ ਹੈ ਜਾਂ ਜੋ ਖੜ੍ਹ ਚੁੱਕੇ ਨੇ, ਫਾਰਮ ਭਰ ਚੁੱਕੇ ਨੇ, ਵੀ ਕਿਸੇ ਨੇ ਦਾਅਵੇਦਾਰੀ ਨਹੀਂ ਠੋਕੀ, ਇੱਕ ਲੇਟ ਕੈਂਡੀਡੇਟ ਲੱਭੇ ਕਿਉਂਕਿ ਐਸਸੀ ਸਮਾਜ ਦੇ ਲੋਕਾਂ ਨੂੰ ਲੀਡਰ ਨਹੀਂ ਮੰਨਿਆ ਗਿਆ ਤੁਹਾਡੇ ਕਹਿਣ ਦੇ ਮੁਤਾਬਕ, ਵੀ ਜੋ ਹੁਣ ਲੋਕ ਖੜ੍ਹ ਚੁੱਕੇ ਨੇ, ਕੀ ਉਹ ਧੱਕੇ ਨਾਲ ਖਿਲਾਰੇ ਹੋਏ ਨੇ?
ਬਈ ਖਿਲਾਰੇ ਤਾਂ ਧੱਕੇ ਨਾਲ ਵਾ ਬਈ, ਆਪਣੇ ਸਮਾਜ ਦੇ ਬਹੁਤੇ ਸਰਪੰਚ ਬਣੇ, ਕਿੰਨੀ ਕੁ ਚੱਲਦੀ ਆਪਣੇ ਬਹੁਤੇ ਜਿਹੜੇ ਬਹੁਤੇ ਬਣੇ ਸਰਪੰਚਾਂ ਦੀ ਕਦੀ ਵੇਖਿਆ ਚੱਲਦੀ? ਆਪਣੇ ਪਿੰਡ ਚੋਂ ਵੀ ਲਗਭਗ ਦੋ ਤਿੰਨ ਵਾਰੀ ਸਰਪੰਚ ਬਣਿਆ ਸੀ, ਨਹੀਂ ਚੱਲਦੀ।
ਬਈ ਉਹਦੀ ਸਰਦਾਰ ਜੀ ਵਜ੍ਹਾ ਦੱਸੋ ਬਈ, ਅਸੀਂ ਵਜ੍ਹਾ ਪੁੱਛਣਾ ਚਾਹੁੰਦੇ ਹਾਂ।
ਵਜ੍ਹਾ ਵੀਰੇ ਇਹੀ ਮੈਂ ਤੁਹਾਨੂੰ ਕਿਹਾ ਵੀ ਉਹ ਆਪ ਨੂੰ ਲੀਡਰ ਹੀ ਨਹੀਂ ਸਮਝਦੇ।
ਜੀ।
ਪਤਾ ਕੀ ਆ ਕਿ ਦੇਖੋ, ਇੱਕ ਬੰਦਾ ਸਰਪੰਚ ਜਿਤਾਉਣ ਵਾਲਾ, ਉਹਦੀ ਥਾਣੇ 'ਚ ਪੂਰੀ ਚੱਲਦੀ ਆ।
ਬਿਲਕੁਲ।
ਇੱਕ ਬੰਦਾ ਜਿੱਤਿਆ ਹੋਇਆ ਸਰਪੰਚ ਆ, ਠੀਕ ਆ, ਉਹਦੀ ਥਾਣੇਦਾਰ ਬਿਲਕੁਲ ਨਹੀਂ ਮੰਨਦਾ।
ਬਿਲਕੁਲ।
ਫਰਕ ਨਹੀਂ ਆ? ਇਸੇ ਤਰ੍ਹਾਂ ਹੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇਹ ਨਾਮ ਦੇ ਜਿੱਤ ਕੇ ਬਲਾਕ ਸੰਮਤੀ ਮੈਂਬਰ ਬਣਨਗੇ, ਇਹ ਨਾਮ ਦੇ ਜਿੱਤ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਣਨਗੇ, ਪਰ ਇਹਨਾਂ ਦੀ ਸੁਣਨੀ ਮੰਨਣੀ ਤਾਂ ਹੈਗੀ ਨਹੀਂ ਕਿਸੇ ਨੇ, ਫਾਇਦਾ ਕੀ ਆ?
ਜੀ। ਜੀ।
ਠੀਕ ਆ, ਕਹਿਣ ਦਾ ਮਤਲਬ ਹੈ ਕਿ ਬੇਸ਼ੱਕ ਪਾਰਟੀਆਂ ਇਹ ਗੱਲ ਕਹਿੰਦੀਆਂ ਨੇ ਕਿ ਅਸੀਂ ਪੈਸੇ ਲਾਵਾਂਗੀਆਂ, ਬਈ ਤੁਹਾਡੀਆਂ ਦਿਹਾੜੀਆਂ ਨਹੀਂ ਭਰੀਚਣਗੀਆਂ।
ਜੀ।
ਤੇ ਦੂਸਰੀ ਗੱਲ ਆ, ਠੀਕ ਹੈ ਜੀ, ਇੰਨੇ ਕਿੰਨੇ ਕੁ ਪੈਸੇ ਲੱਗਦੇ ਨੇ, ਪੈਸੇ ਤੁਹਾਨੂੰ ਘਰੋਂ ਵੀ ਲਾਉਣੇ ਪੈਣੇ, ਕਿਸੇ ਭੁਲੇਖੇ 'ਚ ਨਾ ਰਿਹੋ।
ਜੀ। ਚਲੋ ਸ਼ੁਕਰੀਆ ਕੁਲਦੀਪ ਸਿੰਘ ਸਾਗਰ ਜੀ, ਸਰਦਾਰ ਜੀ ਤੁਹਾਡਾ।
ਧੰਨਵਾਦ ਜੀ।
ਅਗਲੀ ਵਾਰੀ ਫੇਰ ਮਿਲਾਂਗੇ। ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ।
ਵਾਹਿਗੁਰੂ।